ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਸ਼੍ਰੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਬਣਨ ਦੀ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਹੋਈ ਹੋਈ ਆ। ਪਹਿਲਾਂ ਟਾਈਮ ਬਹੁਤ ਥੋੜ੍ਹਾ ਸੀ, ਉਸ ਤੋਂ ਬਾਅਦ ਸਾਰੇ ਅ, ਸਿੱਖ ਕੌਮ ਨੇ ਬੇਨਤੀ ਕੀਤੀ ਤੇ ਜਿਹੜਾ ਕਮਿਸ਼ਨ ਹੈ ਗੁਰਦੁਆਰਾ ਕਮਿਸ਼ਨ, ਉਹਨੇ ਇਹ ਡੇਟਾਂ ਵਧਾ ਵਧਾਤੀਆਂ ਸੀ। ਹੁਣ ਲਾਸਟ ਡੇਟ ਜਿਹੜੀ ਆ ਉਹ ਉਨੱਤੀ ਫਰਵਰੀ ਆ। ਉਨੱਤੀ ਫਰਵਰੀ ਤੱਕ ਜਿਹੜੇ ਫਾਰਮ ਆ ਉਹ ਆਪਾਂ ਭਰ ਕੇ ਜਿਨ ਜਿਨ ਵੋਟ ਬਣਾਉਣੀ ਆ ਉਹ ਦੇਣੇ ਆ। ਤੁਸੀਂ ਆਪਣੇ ਪਿੰਡ ਦੇ ਪਟਵਾਰੀ ਨੂੰ ਫਾਰਮ ਦੇ ਸਕਦੇ ਆ, ਬੀ ਐਲ ਓ ਨੂੰ ਫਾਰਮ ਦੇ ਸਕਦੇ ਆ। ਜੇ ਨਹੀਂ ਤਾਂ ਫਿਰ ਆਪਣੀ ਤਹਿਸੀਲ ਦੇ ਵਿੱਚ ਜਾ ਕੇ ਉੱਥੇ ਆਪਣੇ ਫਾਰਮ ਜਮ੍ਹਾਂ ਕਰਾਏ ਜਾ ਸਕਦੇ ਆ। ਇੱਕ ਬੜੀ ਕਲੀਅਰ ਗੱਲ ਆ ਕਿ ਇਹ ਡੇਟ ਲਾਸਟ ਡੇਟ ਉਨੱਤੀ ਫਰਵਰੀ ਤੱਕ ਫਾਰਮ ਲੈਣੇ ਆ, ਉਸ ਤੋਂ ਬਾਅਦ ਕਿਸੇ ਨੇ ਕੋਈ ਫਾਰਮ ਨਹੀਂ ਲੈਣਾ। ਬੇਸ਼ੱਕ ਮਾਰਚ ਮਹੀਨੇ ਦੇ ਵਿੱਚ ਇਹਦੀ ਸੁਧਾਈ ਹੋਣੀ ਆ, ਵੋਟਾਂ ਲਿਸਟਾਂ ਛਪਣੀਆਂ, ਉਹ ਤੋਂ ਬਾਅਦ ਆਬਜੈਕਸ਼ਨ ਵੀ ਜਿਹੜੇ ਲਏ ਜਾਣੇ ਆ, ਪਰ ਫਾਰਮ ਜਿਹੜੇ ਆ ਉਨੱਤੀ ਤਰੀਕ ਤੋਂ ਬਾਅਦ ਨਹੀਂ ਲਏ ਜਾਣੇ। ਸੋ ਮੈਂ ਸਾਰੇ ਹੀ ਭੈਣਾਂ ਭਰਾਵਾਂ ਨੂੰ ਬੇਨਤੀ ਕਰਦਾ ਕਿ ਜਿਹੜੇ ਵੀ ਅ, ਸਿੱਖੀ ਸਰੂਪ ਦੇ ਵਿੱਚ ਵਾ, ਜਿਨ੍ਹਾਂ ਨੇ ਦਸਤਾਰ ਬੰਨ੍ਹਦੇ ਆ, ਦਾੜਾ ਪ੍ਰਕਾਸ਼ ਕੀਤਾ ਆ, ਜਾਂ ਸਾਡੀਆਂ ਭੈਣਾਂ ਮਾਤਾਵਾਂ ਜਿਨ੍ਹਾਂ ਦੇ ਨਾਂ ਨਾਲ ਕੌਰ ਲੱਗਦਾ, ਜਿਹੜੇ ਬੇਅਦਬੀ ਨਹੀਂ ਕਰਦੇ ਰੋਮਾਂ ਦੀ, ਇਹ ਉਹਨਾਂ ਦੀ ਵੋਟ ਜਿਹੜੀ ਆ ਉਹ ਬਣ ਸਕਦੀ ਆ। ਇਹਦੇ ਵਿੱਚ ਕੋਈ ਜਾਤ ਪਾਤ ਦਾ ਕੋਈ ਅ, ਮਤਲਬ ਨਹੀਂ, ਤੇ ਇਸ ਕਰਕੇ ਇਹ ਇਹ ਤੋਂ ਆਪਾਂ ਅਵੇਸਲੇ ਨਾ ਹੋ ਜਾਈਏ। ਜੇ ਵੋਟ ਬਣੂਗੀ ਤਾਂ ਹੀ ਤੁਸੀਂ ਵੋਟ ਤੇ ਪਾਉਣ ਦੇ ਹੱਕਦਾਰ ਹੋਵੋਗੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਮੇਰੇ ਵਰਕਰਾਂ ਵੀਰਾਂ ਕੋਲ ਵੀ ਫਾਰਮ ਪਏ ਆ, ਜਾਂ ਜਿਨ੍ਹਾਂ ਨੇ ਭਰਾ ਕੇ ਲਏ ਹੋਏ ਆ, ਜਾਂ ਹਲੇ ਭਰਨ ਤੋਂ ਰਹਿੰਦੇ ਆ, ਉਹ ਦੋ ਚਾਰ ਦਿਨ ਦੇ ਵਿੱਚ ਇਹਨੂੰ ਅਤੀ ਜ਼ਰੂਰੀ ਸਮਝ ਕੇ ਆਪਣੇ ਫਾਰਮ ਜਿਹੜੇ ਆ ਭਰ ਕੇ ਜਮ੍ਹਾਂ ਕਰਾਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।